ਐਕਸ਼ਨ।
ਤੁਹਾਨੂੰ ਪਤਾ ਮੈਰਿਜ ਤੋਂ ਪਹਿਲਾਂ ਦੀ ਬਣਵਾਈ ਹੋਈ ਸੀ ਰਿੰਗ ਤੁਹਾਡੇ ਵਾਸਤੇ।
ਕੋਈ ਗੱਲ ਨਹੀਂ ਪੁੱਤ, ਹੁਣ ਆਪਾਂ ਨਵੀਂ ਬਣਾ ਲਾਂਗੇ, ਏਡੀ ਕੀ ਗੱਲ। ਚੱਲ ਐ ਹੱਥ ਕਰ, ਤੈਨੂੰ ਹਸਾ ਕੇ ਕਮਾ। ਆਉਣਾ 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 ਆਉਣਾ, ਆਹ ਪਤਾ ਕੌਣ ਹੈ? ਤੇਰਾ ਪ੍ਰਾਹੁਣਾ। ਚੱਲ ਡੱਡ, ਤੂੰ ਐ ਕਰ ਬੜਾ ਜਾ, ਮੈਂ ਆ ਗਿਆ। ਚੰਗਾ। ਕਿਵੇਂ ਖੰਗੂਰੇ ਜੇ ਮਰੀ ਜਾਂਦਾ?
ਮੇਰਾ ਸਾਲਿਆਂ ਨੂੰ ਡੱਡ ਵਰਗੀ ਗਈ ਨਾ, ਮੱਛ ਵਰਗੀ ਦਾ ਪਈਆ ਉਹ ਹੈ।
ਤੇਰੇ ਕੀ ਸੂਲ ਹੁੰਦਾ ਫਿਰ ਜੇ ਕਹਿਤਾ?
ਜਦ ਵੀ ਮੇਰਾ ਸਾਲਾ ਐਡਾ ਕੁ ਜਵਾਕ ਬਣ ਜਾਂਦਾ, ਉਹਨੂੰ ਖੜਿਆਉਣ ਦਾ ਮਾਰਾ ਵਿੱਚ ਨਾ ਮੂਤ ਲਈ ਕਿਤੇ ਹੁਣ।
ਮੈਂ ਤਾਂ ਇੱਕ ਤਾਂ ਅਮਰੀਕਾ ਵਾਲੇ ਡਰਾਉਣ ਦੀ ਮੇਰੇ ਤੇ ਅੱਖ ਰਹਿੰਦੀ ਐ ਇਹਦੀ।
ਉਰੇ ਆ।
ਹਾਂ, ਭਾਬੀ ਕਿੱਧਰ ਗਈ ਆ ਨਾਲੇ?
ਉਹਦਾ ਦੰਦ ਨਿਕਲੀ ਉਹਦੇ ਤਾਂ ਢੂਹੀ ਤੇ ਤਾਂ ਛੱਪੜੀ ਚ ਨਹਾਉਣ ਗਈ ਉੱਥੇ।
ਹੈਂ?
ਲੀਲੋ ਵਾਲੀ ਛੱਪੜੀ ਚ ਨਹਾਉਣ ਗਈ ਐ।
ਐ ਛੱਪੜੀ 'ਚ ਨਾ ਕਿ ਦੱਦ ਠੀਕ ਹੋ ਜੂਗੀ?
ਓਏ ਹੋ ਜਾਂਦੀ ਆ ਉੱਥੇ, ਸੁੱਖ ਉੱਤਰਦੇ ਉੱਥੇ।
ਕੋਈ ਹੋਰ ਨਾ ਦੱਦ ਠਾ ਦੇ ਉਹਦੇ।
ਮੇਰੀ ਗੱਲ ਸੁਣ ਓਏ।
ਹਾਂ।
ਆਹ ਤੀਵੀਂ ਚਮਲਾ ਰੱਖੀ ਤੈਨੇ ਆਪਦੀ ਹੈ ਇਹ।
ਇਹ ਤੈਨੂੰ ਕੀ ਕਹਿੰਦੇ, ਤੈਣੀ ਚਮਲਾਈ ਹੋਈ ਚੱਕ ਕੇ ਝੋਲਾ ਨਿਕਲ ਜਾਂਦੀ ਆ ਉਹਦੀ ਇਹਦੇ ਨਾਲ।
ਉਹਦਾ ਕੰਜਰ ਦਾ ਮੱਥਾ ਟੇਕਣ ਗਿਆ, ਨਹਾਉਣ ਕਰਨ ਗਈ ਆ ਉਹ।
ਤੈਨੂੰ ਪਤਾ ਕਿੱਥੇ ਡੇਗਦੇ ਆ ਮੱਥਾ ਵੀ ਮਰੀ ਜਾਨਾਗਾ, ਮੰਗਲ ਜਾਨਾ ਤੂੰ ਉਹਦੇ।
ਆਹ ਖੁੱਲੇ ਵਾਲ ਕਰੀ ਫਿਰਦੀ ਆ ਤੇਰੀ ਤੀਵੀਂ ਇਹ। ਮੇਰੀ ਗੱਲ ਸੁਣ ਲੈ, ਮੇਰੇ ਤੱਤ ਕੱਢੇ ਹੋਏ ਨੇ ਗੱਲਾਂ ਦੇ।
ਉਹ ਤਾਂ ਚਿਮਟਾ ਲਵਾਇਆ ਹੋਇਆ ਉਹਨੇ ਵਾਲਾਂ 'ਚ ਤੇ ਸਿੱਧੇ ਕਰਾਏ ਹੋਏ ਨੇ।
ਉਹਨੇ ਕਾਹਨੂੰ ਚਮਟਾ ਚਿਮਟੇ ਤੂੰ ਭਾਲਦਾ ਹੈ?
ਉਹ ਨਹੀਂ, ਉਹ ਤਾਂ ਉੱਥੇ ਸੁਨਾਮ ਗਈ ਤੇ ਸੀ, ਉਹ ਸਿੱਧੇ ਕਰਾ ਕੇ ਲਈ ਗਿਆ ਮੇਰਾ ਪੁੱਤ।
ਮੇਰੀ ਗੱਲ ਸੁਣ ਲੈ, ਲਾ ਵੀਰਾ ਫੁੱਦੂ ਨਹੀਂ ਬਣਾਉਂਦਾ, ਲਾ ਵੀਰਾ ਸੱਚ ਕਹਿੰਦਾ ਜਿੰਨਾ ਕਹਿੰਦਾ ਗੱਲਾਂ।
ਲਾ ਵੀ ਤਾਂ ਐਵੇਂ ਕਹਿੰਦਾ ਬੁੱਢੀ ਉਮਰੇ ਪਤਾ ਲੱਗੂ ਕਰਤੂਤਾਂ ਕਰੀਆਂ ਦਾ, ਉਹ ਉਹ ਤਰਕ ਕੱਢਗਾ।
ਚੱਲ ਇਹ ਵੀ ਗੱਲ ਤੇਰੀ ਵਿਚਾਰਨ ਵਾਲੀ ਹੈ, ਵਿਚਾਰਾਂ ਕਦੇ ਨਾ ਕਦੇ ਬਹਿ ਕੇ ਹੈ। ਪਰ ਤੈਨੂੰ ਇੱਕ ਗੱਲ ਦੱਸਦਾ ਮੈਂ, ਮੇਰੇ ਤੱਤ ਇਹੋ ਜਿਹੇ ਕੱਢੇ ਨੇ ਸਿਆਣੇ ਬੰਦੇ ਦੇ, ਮੇਰੇ ਧੌਲੇ ਹੋਈ ਨਹੀਂ ਆਏ ਹੈਗੇ ਹੈ। ਜਿਹੜੀ ਤੀਵੀਂ ਨੂੰ ਮੋਬਾਈਲ ਲੈ ਕੇ ਦੇਤਾ ਬੰਦੇ ਨੇ, ਜਾਂ ਤੀਵੀਂ ਨੂੰ ਲੈ ਕੇ ਦੇ ਸਕੂਟਰੀ, ਤੀਜੇ ਤੀਵੀਂ ਦੇ ਵਾਲ ਕਰਾਤੇ ਸਿੱਧੇ, ਤੀਵੀਂ ਭੱਜੂ। ਦੱਸਤਾ ਤੈਨੂੰ ਮੈਂ।
ਮੈਂ ਤੇਰੇ ਲਈ ਵੀ ਜ਼ਰੂਰੀ ਗੱਲ ਕਰਨਾ ਹੈ ਤੀ ਨਾਲੇ।
ਮੈਂ ਜਿਹੜੀ ਜ਼ਰੂਰੀ ਗੱਲ ਕਹਿਣਾ ਤੈਨੂੰ ਉਹ ਹੈ।
ਉਹ ਤਾਂ ਠੀਕ ਹੈ।
ਕੰਜਰ ਦਾ ਉਹਨੂੰ ਐ ਲੋਲੀਆਂ ਬੋਲੀਆਂ ਕਰੂ, ਮੇਰਾ ਸਾਲਾ ਤੀਵੀਂ ਨੂੰ ਤਾੜ ਕੇ ਰੱਖੀਂਦਾ ਹੈ।
ਫਿਰ ਹੁਣ ਫਿਰ ਕੀ ਹੁੰਦਾ ਯਾਰ?
ਉਹ ਛਣਕਣਿਆ
ਆ- ਉਹ ਤੂੰ ਤਾਂ ਉਹਨਾਂ ਦੀਆਂ ਗੱਲਾਂ ਕਰਦਾ ਯਾਰ ਜਿਹੜੀ ਗੋਹੇ 'ਚ ਹੀ ਸਾਰੀ ਉਮਰ ਕੱਟ ਲਈ। ਇਹ ਤਾਂ ਨਵੇਂ ਵਿਚਾਰ ਵਾਲੀ ਜਨਾਨੀ ਆ, ਨਵੀਂ ਅੱਜ ਕੱਲ ਦੀ ਜਨਾਨੀਆਂ ਵਰਗੀ ਜਨਾਨੀ ਆ ਯਾਰ। ਹੁਣ ਅਗਲੀ ਭਾਲਦੀ ਹੈਗੀ, ਹੁਣ ਮੈਂ ਦੱਸ ਕੀ ਕਰਾਂ?
ਉਹਦੇ ਪਤਾ ਲੱਗੂ
ਇਹ ਜੇ ਚੋਜ ਕਰਨੇ ਪੈਂਦੇ ਨੇ ਤਾਂ ਟਿਕੀ ਰਹਿੰਦੀਆਂ, ਨਹੀਂ ਤਾਂ ਫਿਰ ਆਪਦਾ ਦੱਦ ਖਾਤਰ ਮੱਥੇ ਟੇਕਣ ਮੰਗ ਜਾਂਦੀਆਂ ਨੇ ਫਿਰ ਝਾਕਿੰਗ ਵਾਲੇ ਦਲੇ ਜੇ।
ਉਹਦੇ
ਹਾਂ,
ਤੇਰੇ ਵਰ ਤੇਰੇ ਵਰਗੀ ਦੇ ਨੱਕ ਨਾਲ ਜੀਭ ਲਵਾਉਂਦੀ ਸੀ ਜੀ ਹੈ। ਕੋਈ ਮੇਰੇ ਸਾਲ ਦਾ ਕੋਈ ਗੱਲ ਹੈ? ਬੂਟੀ ਪਾਰਲਰਾਂ ਚ ਲੋਏ ਲਈ ਵੜਦਾ ਤੀਵੀਂ ਨੂੰ, ਸਾਲਾ ਤੀਵੀਂ ਵਰਗਾ।
ਜਿਆਦੇ ਤੀਵੀਂ ਤਾਂ ਸੋਹਣੀ ਲੱਗਦੀ ਨੇ, ਮਾੜੀ ਮੋਟੀ ਸੰਜ ਸੰਭਰ ਕੇ ਰਹੂਗੀ।
ਤੇਰੇ ਚ ਮਰਦਾਨਾ ਤਾਕਤ ਖਤਮ ਹੋ ਗਈ ਓਏ, ਦੱਸਤਾ ਤੈਨੂੰ, ਤੇਰੇ ਤੇ ਜਰਾਸੀਮ ਨਹੀਂ ਹੈਗੇ ਮਰਦਾਂ ਵਾਲੇ ਮਰਦ।
ਹਾਂ, ਭੌਂਕਣਾ ਓਏ। ਯਾਰ।